ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਮੈਂ ਢਾਡੀ Sukhpal Singh ਸਹੋਤਾ ਗੱਲ ਕਰਨ ਜਾ ਰਿਹਾ ਸਤਾਰਾਂ ਸੌ ਚਾਰ ਈਸਵੀ ਦੀ, ਜਦੋਂ ਅਨੰਦਪੁਰ ਸਾਹਿਬ ਦੀ ਜੰਗ ਸੱਤ ਅੱਠ ਮਹੀਨੇ ਚੱਲਦੀ ਰਹੀ ਦੁਨੀਆ ਵਾਲਿਓ, ਤਾਂ ਉਸ ਵੇਲੇ ਗੁਰੂ ਦੇ ਸਿੰਘ ਗੁਰੂ ਤੋਂ ਬੇਮੁਖ ਹੋ ਕੇ ਬੇਦਾਵਾ ਲਿਖ ਕੇ ਚਲੇ ਗਏ। ਪਰ ਮੇਰੇ ਸਾਹਿਬ ਨੇ ਨੰਦਾ ਦੀ ਪੁਰੀ ਨੂੰ ਅਲਵਿਦਾ ਕਿਹਾ। ਨੰਦਾ ਦੀ ਪੁਰੀ ਰੋਈ ਕੁਰਲਾਈ ਸੀ। ਸਤਾਰਾਂ ਸੌ ਚਾਰ ਈਸਵੀ ਨੂੰ ਛੇ ਪੋਹ ਦੀ ਰਾਤ ਨੂੰ ਤੇ ਸੱਤ ਪੋਹ ਦੀ ਰਾਤ ਨੂੰ ਫਤਿਹ ਬੁਲਾ ਕੇ, ਫਤਿਹ ਗਜਾ ਕੇ ਚਾਲੇ ਪਾਤੇ ਸੀ, ਚਾਲੇ ਪਾਤੇ ਸੀ। ਨਾਲ ਦੋ ਦਾਦੀਆਂ ਸੀ, ਇੱਕ ਤਾਂ ਦਾਦੀ ਮਾਤਾ ਗੁਜਰ ਕੌਰ, ਦਸਵੇਂ ਪਾਤਸ਼ਾਹ ਦੀ ਮਾਤਾ, ਇੱਕ ਦਾਦੀ ਮਾਤਾ ਪ੍ਰੇਮੋ, ਰੰਗਰੇਟਾ ਗੁਰ ਕਾ ਬੇਟਾ ਬਾਬਾ ਜੀਵਨ ਸਿੰਘ ਜੈਤਾ ਜੀ ਦੀ ਮਾਤਾ। ਇਹ ਚਾਲੇ ਪਾਤੇ ਰਥ ਦੇ ਵਿੱਚ ਬੈਠੀਆਂ ਨੇ ਦੋ ਦਾਦੀਆਂ, ਰਥ ਦੇ ਵਿੱਚ ਦੋ ਦਾਦੀਆਂ ਬੈਠੀਆਂ ਨੇ ਦੁਨੀਆ ਵਾਲਿਓ। ਅੱਠ ਸਾਹਿਬਜ਼ਾਦੇ ਨੇ ਉਹਦੇ ਉਸ ਕਾਫਲੇ ਦੇ ਵਿੱਚ, ਦਸਵੇਂ ਪਾਤਸ਼ਾਹ ਦੇ ਕਾਫਲੇ ਦੇ ਵਿੱਚ। ਟਿੱਬੀ ਸਾਹਿਬ ਤੇ ਜੰਗ ਹੋਈ ਬੜੀ ਜ਼ੋਰਾਂ ਦੀ। ਭਾਈ ਉਹਦੇ ਨੇ ਤੇ ਬਾਬਾ ਅਜੀਤ ਸਿੰਘ ਨੇ ਬੜੀ ਜੰਗ ਜੱਚ ਕੇ ਲੜੀ, ਉਹ ਦੁਸ਼ਮਣ ਨੂੰ ਘੇਰ ਕੇ ਰੱਖਿਆ। ਤਾਂ ਦਾਦੀ ਮਾਤਾ ਗੁਜਰ ਕੌਰ ਦੇ ਚਾਰ ਪੋਤੇ, ਬਾਕ- ਬਾਕੀ ਪੁੱਤ ਨੇ ਸਾਰੇ ਉਹਦੇ, ਚਾਰ ਪੋਤੇ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਤੇ ਚਾਰ ਸਾਹਿਬਜ਼ਾਦੇ ਨੇ ਰੰਗਰੇਟਾ ਗੁਰ ਕਾ ਬੇਟਾ ਬਾਬਾ ਜੀਵਨ ਸਿੰਘ ਜੈਤਾ ਜੀ ਦੇ। ਵੱਡੇ ਪੁੱਤਰਾਂ ਦਾ ਨਾਂ ਬਾਬਾ ਸੁੱਖਾ ਸਿੰਘ ਤੇ ਸੇਵਾ ਸਿੰਘ, ਛੋਟੇ ਪੁੱਤਰਾਂ ਦਾ ਨਾਂ ਭਾਈ ਗੁਰਦਿਆਲ ਸਿੰਘ ਤੇ ਗੁਲਜ਼ਾਰ ਸਿੰਘ। ਸਾਧ ਸੰਗਤ ਜੀ, ਹੁੰਦੇ ਹੋਏ ਸਰਸਾ ਦੇ ਕੰਢੇ ਤੇ ਆਏ। ਸਰਸਾ ਦੇ ਕੰਢੇ ਤੇ ਨਿਤਨੇਮ ਕੀਤਾ ਮੇਰੇ ਸਾਹਿਬ ਨੇ। ਸਰਸਾ ਕੰਢੇ ਤੇ ਨਿਤਨੇਮ ਕੀਤਾ। ਨਿਤਨੇਮ ਦੀ ਸਮਾਪਤੀ ਤੋਂ ਬਿਨਾਂ ਸਰਸਾ ਨੂੰ ਤਾਨਾ ਮਾਰਿਆ, ਸਰਸਾ ਤੇਰੇ ਵਿੱਚ ਅੱਜ ਪਾਣੀ ਇੰਨਾ ਕਿਵੇਂ ਆ ਗਿਆ, ਅੱਗੇ ਤੱਕ ਕਦੇ ਆਇਆ ਨਹੀਂ। ਪਰ ਉਸ ਵੇਲੇ ਸਰਸਾ ਠਾਠਾਂ ਮਾਰਦੀ ਤੀ ਦੁਨੀਆ ਵਾਲਿਓ। ਸਰਸਾ ਵਿੱਚ ਠਿੱਲ ਜਾਂਦੇ ਨੇ ਜੈਕਾਰਾ ਛੱਡ ਕੇ। ਸਰਸਾ ਨੂੰ ਪਾਰ ਗੁਰੂ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਕਰਦੀ ਆ ਤੇ ਸਰਸਾ ਨੂੰ ਪਾਰ ਭਾਈ ਮਨੀ ਸਿੰਘ ਦਾ ਜਥਾ ਕਰਦਾ ਦਿੱਲੀ ਵੱਲ ਚਲੇ ਜਾਂਦੇ ਨੇ। ਸਰਸਾ ਨੂੰ ਪਾਰ ਮੇਰੇ ਸਾਹਿਬ ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਕਰਦੇ ਨੇ, ਵੱਡੇ ਸਾਹਿਬਜ਼ਾਦੇ ਕਰਦੇ ਨੇ ਤੇ ਨਾਲ ਸੈਂਤੀ ਸਿੰਘ ਕਰਦੇ ਨੇ। ਸਾਧ ਸੰਗਤ ਜੀ, ਸਰਸਾ ਨੂੰ ਪਾਰ ਕਰਕੇ ਰੋਪੜ ਦੇ ਵਿੱਚ ਦੀ ਹੁੰਦੇ ਹੋਏ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚ ਜਾਂਦੇ ਨੇ ਦਸਵੇਂ ਪਾਤਸ਼ਾਹ। ਪਰ ਸਰਸਾ ਨੂੰ ਪਾਰ ਕਰਕੇ ਮਾਤਾ ਗੁਜਰੀ ਕੀ ਵੇਖਦੀ ਆ? ਸਵੇਰ ਦਾ ਸਮਾਂ, ਧੁੰਦ ਪੈ ਰਹੀ ਹੈ। ਮਾਤਾ ਪ੍ਰੇਮੋ, ਭਾਈ ਗੁਰਦਿਆਲ ਸਿੰਘ ਤੇ ਗੁਲਜ਼ਾਰ ਸਿੰਘ ਰੰਗਰੇਟੇ, ਬਾਬਾ ਜੀਵਨ ਸਿੰਘ ਜੈਤਾ ਜੀ ਦੇ ਪੁੱਤਰ ਤੇ ਮਾਤਾ ਸਰਸਾ ਦੇ ਕੰਢੇ ਤੇ ਸ਼ਹੀਦ ਹੋਈ। ਸਵੇਰ ਦਾ ਸਮਾਂ, ਬੜਾ ਬੈਰਾਗ ਦਾ ਆਇਆ ਮਾਤਾ ਗੁਜਰੀ ਦੇ ਮਨ ਵਿੱਚ ਉਹਨਾਂ ਨੂੰ ਸ਼ਹੀਦ ਹੋਇਆਂ ਵੇਖ ਕੇ। ਤੇ ਮਾਤਾ ਗੁਜਰੀ ਨੂੰ ਛੋਟੇ ਸਾਹਿਬਜ਼ਾਦੇ ਉਂਗਲਾਂ ਫੜ ਕੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਪੁੱਛਦੇ ਨੇ ਵੀ ਮਾਤਾ, ਹੁਣ ਆਪਣਾ ਘਰ ਕਿੱਡੀ ਕੁ ਦੂਰ ਰਹਿ ਗਿਆ, ਆਪਾਂ ਕਦੋਂ ਕੁ ਘਰੇ ਚੱਲਾਂਗੇ? ਮਾਤਾ ਗੁਜਰੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਦੁਨੀਆ ਬਾਰੇ ਪਾਣੀ ਆ ਗਿਆ ਤਾਂ ਕੀ ਦੱਸੇ ਬੱਚਿਆਂ ਨੂੰ ਵੀ ਘਰ ਤਾਂ ਆਪਾਂ ਛੱਡ ਆਏ, ਘਰੋਂ ਤਾਂ ਉੱਜੜ ਕੇ ਆ ਗਏ। ਤਾਂ ਕੀ ਕਹਿ ਰਹੀ ਆ ਉਸ ਵੇਲੇ ਦਾ ਸੀਨ, ਧਿਆਨ ਦਿਓ ਕਵਿਤਾ ਰਾਹੀਂ। ਮੇਰੇ ਲਾਲ ਦੇ ਲਾਲੋ ਸੁਣ ਲਓ, ਮੇਰੇ ਲਾਲ ਦੇ ਲਾਲੋ ਸੁਣ ਲਓ, ਇਹ ਸਤਿਗੁਰ ਦਾ ਭਾਣਾ ਵੇ, ਮੈਨੂੰ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਆਪਾਂ ਨੇ ਹੁਣ ਕਿੱਥੇ ਜਾਣਾ ਵੇ, ਮੈਨੂੰ ਕੋਈ ਪਤਾ ਨਹੀਂ। ਜਿੱਥੇ ਡਾਢੇ ਨੇ ਚੋਗ ਖਿਲਾਰੀ, ਜਿੱਥੇ ਡਾਢੇ ਨੇ ਚੋਗ ਖਿਲਾਰੀ, ਉਹ ਚੁਗਣਾ ਦਾਣਾ ਵੇ, ਮੈਨੂੰ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਆਪਾਂ ਨੇ ਹੁਣ ਕਿੱਥੇ ਜਾਣਾ ਵੇ, ਮੈਨੂੰ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਆਪਾਂ ਨੇ ਹੁਣ ਕਿੱਥੇ ਜਾਣਾ ਵੇ, ਮੈਨੂੰ ਕੋਈ ਪਤਾ ਨਹੀਂ। ਸਤਿ ਸ੍ਰੀ ਅਕਾਲ ਮੇਰੇ ਰੱਬ ਸਰੋਤਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੇਰੀ ਪੋਸਟ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬੜਾ ਦੁੱਖਾਂ ਭਰਿਆ ਇਤਿਹਾਸ ਆ, ਅੱਗੇ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਦੁਨੀਆ ਵਾਲਿਓ। ਇਤਿਹਾਸ ਬੜਾ ਇਤਿਹਾਸ ਹੈ, ਇਤਿਹਾਸ ਗੁਰੂਆਂ ਦਾ ਇਤਿਹਾਸ ਹੈ ਤੇ ਬੜੀਆਂ ਦੁੱਖਾਂ ਤਕਲੀਫਾਂ ਕੱਟੀਆਂ ਨੇ ਗੁਰੂਆਂ ਨੇ, ਗੁਰੂਆਂ ਦੇ ਬੱਚਿਆਂ ਨੇ। ਬੁਲਾਓ ਫਤਿਹ, ਪਾਓ ਫਤਿਹ, ਸਾਰੀ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।